ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਹੈ। ਲਗਾਤਾਰ ਸਿਆਸਤਦਾਨ ਕਿਸਾਨੀ ਮੋਰਚੇ ਦੇ ਵਿੱਚ ਪਹੁੰਚ ਰਹੇ ਨੇ। ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਸੈਂਤੀਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ। ਉਸ ਦੀ ਸਿਹਤ ਦਾ ਲਗਾਤਾਰ ਹਰ ਕੋਈ ਫਿਕਰ ਕਰ ਰਿਹਾ। ਸੁਪਰੀਮ ਕੋਰਟ ਦੇ ਵੱਲੋਂ ਵੀ ਚਿੰਤਾ ਜ਼ਾਹਰ ਕੀਤੀ, ਤਾਂ ਹੁਣ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਤੇ ਐਮਪੀ ਰਾਜਾ ਵੜਿੰਗ, ਉਹਨਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਉੱਤੇ ਵੱਡੇ ਸਵਾਲੀਆ ਨਿਸ਼ਾਨ ਖੜੇ ਕਰ ਦਿੱਤੇ। ਹਿੱਕ ਠੋਕ ਕੇ ਕਿਸਾਨਾਂ ਦੇ ਨਾਲ ਖੜ ਗਏ। ਹੁਣ ਮਸਲੇ ਦਾ ਹੱਲ ਕੀ ਰਾਜਾ ਵੜਿੰਗ ਕਰਵਾਉਣਗੇ? ਕੀ ਕੁਝ ਕਹਿ ਰਹੇ ਨੇ ਰਾਜਾ ਵੜਿੰਗ, ਇੱਕ ਵਾਰ ਸੁਣੋ ਤੁਸੀਂ ਵੀ।
ਹਾਂਜੀ।
ਸੁਪਰੀਮ ਕੋਰਟ ਹੀਅਰਿੰਗ ਮੰਗੇ ਡੱਲੇਵਾਲ ਸਾਹਿਬ ਨੂੰ ਲੈ ਕੇ ਅੱਜ ਫਿਰ ਤਿੰਨ ਦਿਨ ਦਾ ਟਾਈਮ ਮੰਗਿਆ ਪੰਜਾਬ ਸਰਕਾਰ ਨੇ, ਤੁਹਾਨੂੰ ਕੀ ਲੱਗਦਾ ਹੈ?
ਦੇਖੋ, ਹਮ ਟਾਈਮ ਮੰਗੀ ਜਾਂਦੇ ਆ, ਇਹਨਾਂ ਨੂੰ ਆਪਦਾ ਸਮੇਂ ਸਿਰ ਰੋਲ ਅਦਾ ਕਰਨਾ ਚਾਹੀਦਾ ਸੀ। ਡੱਲੇਵਾਲ ਸਾਹਿਬ ਦੇ ਹਾਲਾਤ ਹੋਰ ਨਾਜ਼ੁਕ ਹੁੰਦੇ ਜਾ ਰਹੇ ਆ ਔਰ ਅਗਰ ਉਹਨਾਂ ਨੂੰ ਅਣਹੋਣੀ ਕੋਈ ਹੋਗੀ ਤਾਂ ਫਿਰ ਪੰਜਾਬ ਦੇ ਹਾਲਾਤ ਹੋਰ ਖਰਾਬ ਹੋ ਜਾਣਗੇ, ਫਿਰ ਗੱਲ ਇੱਥੋਂ ਤੱਕ ਨਹੀਂ ਰੁਕੇਗੀ। ਕੇਂਦਰ ਸਰਕਾਰ ਤੇ ਮੈਂ ਸਮਝਦਾ ਪੰਜਾਬ ਦੀਆਂ ਸਰਕਾਰਾਂ ਨੂੰ ਸੰਜੀਦਗੀ ਵਿਖਾਉਂਦੇ ਹੋਏ ਇਹਦੇ ਤੇ ਕੰਮ ਕਰਨਾ ਚਾਹੀਦਾ ਸੀ। ਹੁਣ ਵੀ ਲੇਟ ਹੋ ਗਏ, ਹੁਣ ਵੀ ਹਜੇ ਡੁੱਲੇ ਬੇਰਾਂ ਦਾ, ਉਹ ਪੰਜਾਬੀ ਚ ਕਹਿੰਦੇ, ਕੁਝ ਨਹੀਂ ਵਿਗੜਿਆ। ਇਹ ਹਜੇ ਵੀ ਇਹਦੇ ਤੇ ਕੋਈ ਨਾ ਕੋਈ ਪੁਖਤਾ ਆਪਦਾ ਫੈਸਲਾ ਲੈ ਕੇ ਕੇਂਦਰ ਸਰਕਾਰ ਡੱਲੇਵਾਲ ਸਾਹਿਬ ਨੂੰ ਇਸ ਮਰਨ ਵਰਤ ਤੋਂ ਉਠਾ ਸਕਦੀ ਹੈ, ਕਿਉਂਕਿ ਉਹ ਮਨ ਬਣਾ ਲਿਆ ਉਹਨਾਂ ਨੇ ਕਿ ਮੈਂ ਹੁਣ ਆਪਣੇ ਪੰਜਾਬ ਦੇਸ਼ ਦੇ ਕਿਸਾਨਾਂ ਦੇ ਵਾਸਤੇ ਕੁਰਬਾਨੀ ਦੇਣੀ ਚਾਹੁੰਦਾ ਹਾਂ। ਸੋ ਮੈਨੂੰ ਲੱਗਦਾ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਜਾਨ ਹੈ, ਉਹ ਸਾਡੇ ਵਾਸਤੇ ਬਹੁਤ ਕੀਮਤੀ ਹੈ। ਫਿਰ ਮੁੱਖ ਮੰਤਰੀ ਸਾਹਿਬ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹਦੇ ਤੇ ਪੂਰਨ ਜਲਦ ਤੋਂ ਜਲਦ ਵਿਚਾਰ ਕਰ। ਹਾਂਜੀ।
ਸੁਪਰੀਮ ਕੋਰਟ ਹੀਅਰਿੰਗ ਮੰਗੇ ਡੱਲੇਵਾਲ ਸਾਹਿਬ ਨੂੰ ਲੈ ਕੇ ਅੱਜ ਫਿਰ ਤਿੰਨ ਦਿਨ ਦਾ ਟਾਈਮ ਮੰਗਿਆ ਪੰਜਾਬ ਸਰਕਾਰ ਨੇ, ਤੁਹਾਨੂੰ ਕੀ ਲੱਗਦਾ ਹੈ?
ਦੇਖੋ, ਹਮ ਟਾਈਮ ਮੰਗੀ ਜਾਂਦੇ ਆ, ਇਹਨਾਂ ਨੂੰ ਆਪਦਾ ਸਮੇਂ ਸਿਰ ਰੋਲ ਅਦਾ ਕਰਨਾ ਚਾਹੀਦਾ ਸੀ। ਡੱਲੇਵਾਲ ਸਾਹਿਬ ਦੇ ਹਾਲਾਤ ਹੋਰ ਨਾਜ਼ੁਕ ਹੁੰਦੇ ਜਾ ਰਹੇ ਆ ਔਰ ਅਗਰ ਉਹਨਾਂ ਨੂੰ ਅਣਹੋਣੀ ਕੋਈ ਹੋਗੀ ਤਾਂ ਫਿਰ ਪੰਜਾਬ ਦੇ ਹਾਲਾਤ ਹੋਰ ਖਰਾਬ ਹੋ ਜਾਣਗੇ, ਫਿਰ ਗੱਲ ਇੱਥੋਂ ਤੱਕ ਨਹੀਂ ਰੁਕੇਗੀ। ਕੇਂਦਰ ਸਰਕਾਰ ਤੇ ਮੈਂ ਸਮਝਦਾ ਪੰਜਾਬ ਦੀਆਂ ਸਰਕਾਰਾਂ ਨੂੰ ਸੰਜੀਦਗੀ ਵਿਖਾਉਂਦੇ ਹੋਏ ਇਹਦੇ ਤੇ ਕੰਮ ਕਰਨਾ ਚਾਹੀਦਾ ਸੀ। ਹੁਣ ਵੀ ਲੇਟ ਹੋ ਗਏ, ਹੁਣ ਵੀ ਹਜੇ ਡੁੱਲੇ ਬੇਰਾਂ ਦਾ, ਉਹ ਪੰਜਾਬੀ ਚ ਕਹਿੰਦੇ, ਕੁਝ ਨਹੀਂ ਵਿਗੜਿਆ। ਇਹ ਹਜੇ ਵੀ ਇਹਦੇ ਤੇ ਕੋਈ ਨਾ ਕੋਈ ਪੁਖਤਾ ਆਪਦਾ ਫੈਸਲਾ ਲੈ ਕੇ ਕੇਂਦਰ ਸਰਕਾਰ ਡੱਲੇਵਾਲ ਸਾਹਿਬ ਨੂੰ ਇਸ ਮਰਨ ਵਰਤ ਤੋਂ ਉਠਾ ਸਕਦੀ ਹੈ, ਕਿਉਂਕਿ ਉਹ ਮਨ ਬਣਾ ਲਿਆ ਉਹਨਾਂ ਨੇ ਕਿ ਮੈਂ ਹੁਣ ਆਪਣੇ ਪੰਜਾਬ ਦੇਸ਼ ਦੇ ਕਿਸਾਨਾਂ ਦੇ ਵਾਸਤੇ ਕੁਰਬਾਨੀ ਦੇਣੀ ਚਾਹੁੰਦਾ ਹਾਂ। ਸੋ ਮੈਨੂੰ ਲੱਗਦਾ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਜਾਨ ਹੈ, ਉਹ ਸਾਡੇ ਵਾਸਤੇ ਬਹੁਤ ਕੀਮਤੀ ਹੈ। ਫਿਰ ਮੁੱਖ ਮੰਤਰੀ ਸਾਹਿਬ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹਦੇ ਤੇ ਪੂਰਨ ਜਲਦ ਤੋਂ ਜਲਦ ਵਿਚਾਰ ਕਰਕੇ ਫੈਸਲਾ।
ਮੀਟਿੰਗ ਵੀ ਹੋਈ ਸੀ ਤੁਹਾਡੀ, ਗੱਲਬਾਤ ਹੋਈ ਸੀ, ਕੀ ਗੱਲ?
ਸਰ, ਨਗਰ ਨਿਗਮ ਦੇ ਜਿਹੜੇ ਇਲੈਕਸ਼ਨ ਹੋਏ ਬਿਲਕੁਲ ਫੇਰ।
ਹਾਂਜੀ।
ਸੁਪਰੀਮ ਕੋਰਟ ਹੀਅਰਿੰਗ ਮੰਗੇ ਡੱਲੇਵਾਲ ਸਾਹਿਬ ਨੂੰ ਲੈ ਕੇ ਅੱਜ ਫਿਰ ਤਿੰਨ ਦਿਨ ਦਾ ਟਾਈਮ ਮੰਗਿਆ ਪੰਜਾਬ ਸਰਕਾਰ ਨੇ, ਤੁਹਾਨੂੰ ਕੀ ਲੱਗਦਾ ਹੈ?
ਦੇਖੋ, ਹਮ ਟਾਈਮ ਮੰਗੀ ਜਾਂਦੇ ਆ, ਇਹਨਾਂ ਨੂੰ ਆਪਦਾ ਸਮੇਂ ਸਿਰ ਰੋਲ ਅਦਾ ਕਰਨਾ ਚਾਹੀਦਾ ਸੀ। ਡੱਲੇਵਾਲ ਸਾਹਿਬ ਦੇ ਹਾਲਾਤ ਹੋਰ ਨਾਜ਼ੁਕ ਹੁੰਦੇ ਜਾ ਰਹੇ ਆ ਔਰ ਅਗਰ ਉਹਨਾਂ ਨੂੰ ਅਣਹੋਣੀ ਕੋਈ ਹੋਗੀ ਤਾਂ ਫਿਰ ਪੰਜਾਬ ਦੇ ਹਾਲਾਤ ਹੋਰ ਖਰਾਬ ਹੋ ਜਾਣਗੇ, ਫਿਰ ਗੱਲ ਇੱਥੋਂ ਤੱਕ ਨਹੀਂ ਰੁਕੇਗੀ। ਕੇਂਦਰ ਸਰਕਾਰ ਤੇ ਮੈਂ ਸਮਝਦਾ ਪੰਜਾਬ ਦੀਆਂ ਸਰਕਾਰਾਂ ਨੂੰ ਸੰਜੀਦਗੀ ਵਿਖਾਉਂਦੇ ਹੋਏ ਇਹਦੇ ਤੇ ਕੰਮ ਕਰਨਾ ਚਾਹੀਦਾ ਸੀ। ਹੁਣ ਵੀ ਲੇਟ ਹੋ ਗਏ, ਹੁਣ ਵੀ ਹਜੇ ਡੁੱਲੇ ਬੇਰਾਂ ਦਾ, ਉਹ ਪੰਜਾਬੀ ਚ ਕਹਿੰਦੇ, ਕੁਝ ਨਹੀਂ ਵਿਗੜਿਆ। ਇਹ ਹਜੇ ਵੀ ਇਹਦੇ ਤੇ ਕੋਈ ਨਾ ਕੋਈ ਪੁਖਤਾ ਆਪਦਾ ਫੈਸਲਾ ਲੈ ਕੇ ਕੇਂਦਰ ਸਰਕਾਰ ਡੱਲੇਵਾਲ ਸਾਹਿਬ ਨੂੰ ਇਸ ਮਰਨ ਵਰਤ ਤੋਂ ਉਠਾ ਸਕਦੀ ਹੈ, ਕਿਉਂਕਿ ਉਹ ਮਨ ਬਣਾ ਲਿਆ ਉਹਨਾਂ ਨੇ ਕਿ ਮੈਂ ਹੁਣ ਆਪਣੇ ਪੰਜਾਬ ਦੇਸ਼ ਦੇ ਕਿਸਾਨਾਂ ਦੇ ਵਾਸਤੇ ਕੁਰਬਾਨੀ ਦੇਣੀ ਚਾਹੁੰਦਾ ਹਾਂ। ਸੋ ਮੈਨੂੰ ਲੱਗਦਾ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਜਾਨ ਹੈ, ਉਹ ਸਾਡੇ ਵਾਸਤੇ ਬਹੁਤ ਕੀਮਤੀ ਹੈ। ਫਿਰ ਮੁੱਖ ਮੰਤਰੀ ਸਾਹਿਬ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹਦੇ ਤੇ ਪੂਰਨ ਜਲਦ ਤੋਂ ਜਲਦ ਵਿਚਾਰ ਕਰਕੇ।
ਤਾਂ ਤੁਸੀਂ ਸੁਣਿਆ, ਰਾਜਾ ਵੜਿੰਗ ਦੇ ਵੱਲੋਂ ਕੇਂਦਰ ਸਰਕਾਰ ਨੂੰ ਕਿਹਾ ਕਿ ਉਹਨਾਂ ਨੂੰ ਜਿੱਦ ਛੱਡ ਕੇ ਕਿਸਾਨਾਂ ਦੀ ਮੰਗਾਂ ਪ੍ਰਵਾਨ ਕਰਨੀਆਂ ਚਾਹੀਦੀਆਂ ਨੇ। ਜੰਮ ਕੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆਏ ਬੀਜੇਪੀ ਸਰਕਾਰ ਦੇ ਉੱਤੇ, ਕਿਉਂਕਿ ਤੇਰਾਂ ਫਰਵਰੀ ਤੋਂ ਜੋ ਕਿਸਾਨੀ ਮੋਰਚਾ ਚੱਲ ਰਿਹਾ, ਕਿਸਾਨ ਲਗਾਤਾਰ ਆਪਣੀਆਂ ਤੇਰਾਂ ਮੰਗਾਂ ਨੂੰ ਲੈ ਕੇ, ਜੋ ਪਹਿਲਾਂ ਬਾਰਾਂ ਮੰਗਾਂ ਸੀ, ਪਰ ਇੱਕੀ ਤਰੀਕ ਨੂੰ, ਇੱਕੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਜਦੋਂ ਕਿਸਾਨ ਖਨੌਰੀ ਬਾਰਡਰ ਤੋਂ ਦਿੱਲੀ ਵੱਲ ਨੂੰ ਕੂਚ ਕਰਦੇ ਨੇ, ਉਸ ਵੇਲੇ ਇੱਕ ਨੌਜਵਾਨ ਸ਼ੁਭਕਰਨ ਸਿੰਘ ਸ਼ਹੀਦ ਹੋ ਜਾਂਦਾ। ਉਹ ਮੰਗ ਵੀ ਹੁਣ ਜਿਹੜੀ ਆ, ਉਸ ਦੇ ਪਰਿਵਾਰ ਨੂੰ ਹਲੇ ਤੱਕ ਕਹਿੰਦੇ ਇਨਸਾਫ ਨਹੀਂ ਮਿਲਿਆ। ਬੇਸ਼ੱਕ ਉਸ ਦੇ ਪਰਿਵਾਰ ਦੇ ਵਿੱਚੋਂ ਸ਼ੁਭਕਰਨ ਸਿੰਘ ਦੀ ਭੈਣ ਨੂੰ ਨੌਕਰੀ ਮਿਲ ਗਈ, ਜਿਹੜਾ ਮੁਆਵਜ਼ੇ ਦਾ ਐਲਾਨ ਕਰ ਦਿੱਤਾ, ਪਰ ਹਲੇ ਤੱਕ ਵੀ ਉਹ ਚਿਹਰੇ ਸਾਹਮਣੇ ਨਹੀਂ ਆਏ ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਗਈ ਸੀ। ਪ੍ਰਸ਼ਾਸਨ ਦੇ ਉੱਤੇ ਕੋਈ ਵੱਡੀ ਕਾਰਵਾਈ ਨਹੀਂ ਹੋਈ, ਤਾਂ ਉਹ ਮੰਗ ਨੂੰ ਵੀ ਹੁਣ ਐਡ ਕਰ ਲਿਆ ਗਿਆ। ਪਹਿਲਾਂ ਬਾਰਾਂ ਮੰਗਾਂ ਸੀ, ਹੁਣ ਤੇਰਾਂ ਮੰਗਾਂ ਹੋ ਚੁੱਕੀਆਂ ਕਿਸਾਨਾਂ ਦੀਆਂ ਕੇਂਦਰ ਦੇ ਖਿਲਾਫ। ਤਾਂ ਕੇਂਦਰ ਦੇ ਖਿਲਾਫ ਇਹ ਮੋਰਚਾ ਲੱਗਿਆ ਤੇਰਾਂ ਮੰਗਾਂ ਨੂੰ ਲੈ ਕੇ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡੀ ਮੰਗ ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਹੈ। ਤਾਂ ਕਿਸਾਨੀ ਮਸਲੇ ਦਾ ਹੱਲ ਕਦੋਂ ਹੋਵੇਗਾ? ਕਿਉਂਕਿ ਪੋਹ ਦੀਆਂ ਠੰਡੀਆਂ ਰਾਤਾਂ ਜਿਹੜੀਆਂ ਨੇ ਕਿਸਾਨ ਸੜਕਾਂ ਦੇ ਉੱਤੇ ਕੱਟਦੇ ਹੋਏ ਨਜ਼ਰ ਆ ਰਹੇ ਨੇ। ਦੇਸ਼ ਦਾ ਅੰਨਦਾਤਾ ਆ, ਇਹ ਅੰਨਦਾਤਾ ਲੋਕਾਂ ਦਾ ਢਿੱਡ ਭਰਨ ਵਾਲਾ, ਦੇਸ਼ ਦਾ ਢਿੱਡ ਭਰਨ ਵਾਲਾ ਖੁਦ ਭੁੱਖਾ ਸੋ ਰਿਹਾ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਪਿਛਲੇ ਸੈਂਤੀ ਦਿਨਾਂ ਤੋਂ ਅੰਨ ਨਹੀਂ ਖਾ ਰਹੇ, ਜਿਨ੍ਹਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਆ। ਦੇਸ਼ ਦਾ ਅੰਨਦਾਤਾ ਇਸੇ ਕਰਕੇ ਕਿਹਾ ਜਾਂਦਾ ਕਿ ਅੰਨ ਉਗਾਉਣ ਵਾਲਾ ਜੋ ਦਾਤਾ ਆ, ਉਹ ਅੱਜ ਸੜਕਾਂ ਦੇ ਉੱਤੇ ਮਜਬੂਰ ਹੋ ਰਿਹਾ ਰੁਲਣ ਦੇ ਲਈ, ਉਹ ਅੱਜ ਖੁਦ ਸੌ ਭੁੱਖੇ ਸੌਣ ਨੂੰ ਮਜਬੂਰ ਹੋ ਰਿਹਾ। ਆਖਰ ਕੇਂਦਰ ਸਰਕਾਰ ਕਦੋਂ ਕਿਸਾਨਾਂ ਦੇ ਮਸਲੇ ਦਾ ਹੱਲ ਕਰੇਗੀ?